ਸਮਰਾਲੇ ਵਿੱਚ ਹੋ ਰਹੀਆਂ ਜਿਮਨੀ ਚੋਣਾਂ ਵਿੱਚ ਅੱਜ ਪਰਮਜੀਤ ਸਿੰਘ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਸਮਰਾਲਾ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨੇ ਗਏ ਉਮੀਦਵਾਰ ਤੇਜਿੰਦਰ ਸਿੰਘ ਤੇਜੀ ਦੇ ਹੱਕ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਦਾ ਸ਼ਿਕਾਰ ਹੋਏ ਕਾਂਗਰਸ ਪਾਰਟੀ ਦੇ ਉਮੀਦਵਾਰ ਹਰਦੇਵ ਸਿੰਘ ਦੇਬੀ ਵੀ ਨਾਲ ਸਨ। ਪਰਮਜੀਤ ਸਿੰਘ ਢਿੱਲੋਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਮਾਛੀਵਾੜਾ ਸਾਹਿਬ ਅਤੇ ਸਮਰਾਲੇ ਵਿੱਚ ਵੱਖ-ਵੱਖ ਪਾਰਟੀਆਂ ਦੇ ਦੋ ਕਾਗਜ਼ ਆਮ ਆਦਮੀ ਪਾਰਟੀ ਦੇ ਹੁਕਮਾਂ ਤੇ ਰੱਦ ਕੀਤੇ ਗਏ ਸਨ। ਉਸ ਦਾ ਜਵਾਬ ਦੇਣ ਲਈ ਸਮਰਾਲੇ ਤੋਂ ਉਮੀਦਵਾਰ ਤੇਜਿੰਦਰ ਸਿੰਘ ਤੇਜੀ ਦੇ ਹੱਕ ਵਿੱਚ ਅੱਜ ਹਰਦੇਵ ਸਿੰਘ ਦੇਬੀ, ਜੋ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ, ਜਿਨ੍ਹਾਂ ਦੇ ਕਾਗਜ਼ ਰੱਦ ਕੀਤੇ ਹੋਏ ਹਨ, ਉਹ ਵੀ ਤੇਜਿੰਦਰ ਸਿੰਘ ਤੇਜੀ ਦੀ ਹਮਾਇਤ ਵਿੱਚ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹਾਂਜੀ, ਨਾਮ ਦੱਸੋ ਆਪਣਾ।
ਪ੍ਰਵਿੰਦਰ ਸਿੰਘ ਜੀ।
ਰਮਨ ਸਿੰਘ ਜੀ, ਕੰਪੇਨਿੰਗ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕਰ ਰਹੇ ਹੋ ਪ੍ਰਚਾਰ?
ਜਿਹੜੀ ਕੰਪੇਨ ਅਸੀਂ ਤੇਜਿੰਦਰ ਸਿੰਘ ਤੇਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ 'ਚ ਕਰ ਰਹੇ ਹਾਂ ਔਰ ਬਹੁਤ ਹੀ ਜ਼ਬਰਦਸਤ ਵਾਰਡ ਵਾਸੀਆਂ ਵੱਲੋਂ ਹੰਗਾਰਾ ਮਿਲ ਰਿਹਾ, ਕਿਉਂਕਿ ਤੇਜੀ ਖੁਦ ਇੱਕ ਸਮਾਜ ਸੇਵਕ ਨੌਜਵਾਨ ਆ। ਇਸ ਤੋਂ ਪਹਿਲਾਂ ਵੀ ਉਹ ਇਸ ਵਾਰਡ ਦੇ ਵਿੱਚ ਮੈਡੀਕਲ ਕੈਂਪ ਵੀ ਲਗਾ ਚੁੱਕਿਆ। ਲੋਕਾਂ ਦੇ ਦੁੱਖ ਦਰਦ, ਸੁੱਖ ਦੁੱਖ ਹਰ ਸਮੇਂ ਸ਼ਰੀਕ ਹੁੰਦਾ। ਸੋ ਇਸ ਕਰਕੇ ਇੱਕ ਜਾਣਿਆ ਪਛਾਣਿਆ ਚਿਹਰਾ ਤੇ ਤੇਜੀ ਨੂੰ ਸਾਰਾ ਹੀ ਵਾਰਡ ਪਸੰਦ ਕਰਦਾ ਔਰ ਭਾਰੀ ਬਹੁਮਤ ਨਾਲ ਜਿੱਤੂਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੇਜਿੰਦਰ ਸਿੰਘ ਤੇਜੀ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹਾਂ। ਅੱਜ ਮੇਰੇ ਨਾਲ ਪਰਮਜੀਤ ਸਿੰਘ ਢਿੱਲੋਂ ਵੀਰ ਜੀ ਮੇਰੇ ਨਾਲ ਨਿਕਲੇ ਨੇ ਤੇ ਅਸੀਂ ਡੋਰ ਟੂ ਡੋਰ ਕੰਪੇਨਿੰਗ ਕਰ ਰਹੇ ਹਾਂ ਜੀ। ਤੇ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਜਿਤਾਓ। ਜਿਹੜਾ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ, ਉਹਦਾ ਜਵਾਬ ਆਪਾਂ ਵੋਟਾਂ ਦੇ ਨਾਲ ਦਈਏ।
ਹਾਂਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਹਰਦੇਵ ਸਿੰਘ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਤੁਸੀਂ ਪ੍ਰਚਾਰ ਕਰ ਰਹੇ ਹੋ?
ਮੈਂ ਪਹਿਲਾਂ ਨਾ ਮੇਰੇ ਪੇਪਰ ਰੱਦ ਕਰਾਤੇ ਇਹਨਾਂ ਨੇ, ਮੇਰੇ ਨਾਲ ਬਹੁਤ ਧੱਕਾ ਕੀਤਾ ਇਹਨਾਂ ਨੇ, ਉਹ ਬਹੁਤ ਮਾੜੀ ਗੱਲ ਆ।
ਕਿਹੜੀ ਪਾਰਟੀ ਵੱਲੋਂ ਖੜੇ ਸੀ ਤੁਸੀਂ?
ਮੈਂ ਜੀ ਕਾਂਗਰਸ ਪਾਰਟੀ ਵੱਲੋਂ ਖੜਾ ਸੀਗਾ ਜੀ।
ਤੇ ਅੱਜ ਇਹਦੇ ਨਾਲ ਸਾਥ ਦੇ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇਜੀ ਦਾ ਪੂਰਾ ਸਾਥ ਦੇਵਾਂਗੇ ਜੀ, ਜਿਤਾਵਾਂਗੇ ਵੀ ਇਹਨਾਂ ਨੂੰ, ਅਸੀਂ ਬਹੁਮਤ ਨਾਲ ਜਿਤਾਵਾਂਗੇ ਜੀ। ਤੇ ਮੁੰਡਾ ਵੀ ਠੀਕ ਹੈ ਜੀ, ਇਹ ਸੂਝਵਾਨ ਹੈ, ਨੌਜਵਾਨ ਹੈ, ਕੰਮ ਕਰਨ ਦੀ ਇੱਛਾ ਵੀ ਹੈਗੀ ਇਹਦੀ, ਕੰਮ ਵੀ ਕਰੂਗਾ ਇਹ।
ਧੱਕੇਸ਼ਾਹੀ ਖਿਲਾਫ ਕੀ ਕਹਿਣਾ ਚਾਹੁੰਦੇ ਹੋ?
ਧੱਕੇਸ਼ਾਹੀ ਨਹੀਂ ਜੀ ਹੋਣੀ ਚਾਹੀਦੀ। 70 ਸਾਲ ਦਾ ਰਿਕਾਰਡ ਤੋੜਤਾ ਸੀ ਆਮ ਆਦਮੀ ਪਾਰਟੀ ਨੇ, ਕਦੇ ਨਹੀਂ ਇਦਾਂ ਹੋਇਆ ਸੀ। ਸਭ ਭਾਈਚਾਰਾ ਮਿਲ ਕੇ ਅਸੀਂ ਇਲੈਕਸ਼ਨ ਲੜਦੇ ਸੀ, ਭਾਈਚਾਰਾ ਨਾਲ ਮਿਲ ਕੇ ਹੀ ਅਸੀਂ ਸਾਰਾ ਕੁਝ ਕਰਦੇ ਸੀ। ਸਾਡੇ 'ਚ ਆਪਸ ਵਿੱਚ ਬਹੁਤ ਪਿਆਰ ਸੀਗਾ। ਸਾਡੇ ਜਿੰਨਾ ਵੀ ਸਾਡਾ ਵਾਰਡ ਸੀ, ਬਹੁਤ ਚੰਗਾ ਵਾਰਡ ਆ ਇਹ, ਲੋਕੀ ਬਹੁਤ ਚੰਗੇ ਨੇ ਇੱਥੇ ਦੇ, ਸੂਝਵਾਨ ਲੋਕ ਨੇ। ਹੁਣ ਸੂਝਵਾਨ ਲੋਕ ਹੁਣ ਤੇਜੀ ਨੂੰ ਵੋਟਾਂ ਪਾ ਕੇ, ਤੱਕੜੀ ਨਿਸ਼ਾਨ ਤੇ ਵੋਟਾਂ ਪਾ ਕੇ ਇਹਨੂੰ ਕਾਮਯਾਬ ਕਰਨਗੇ ਜੀ।
ਠੀਕ ਹੈ। ਤੁਹਾਨੂੰ ਸਰ, ਚੋਣ ਪ੍ਰਚਾਰ ਕੀਤਾ ਜਾ ਰਿਹਾ ਜੀ ਅੱਜ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ?
ਦੇਖੋ, ਅੱਜ ਜਿਹੜਾ ਚੋਣ ਪ੍ਰਚਾਰ ਦਾ ਆਖਰੀ ਦਿਨ ਆ। ਅੱਜ ਜੋ door to door campaign ward number 12 Samrala ਦੇ ਵਿੱਚ ਚੱਲ ਰਹੀ ਆ, ਸਾਡਾ ਉਮੀਦਵਾਰ ਤੇਜੀ ਮੇਰਾ ਵੀਰ ਇੱਥੋਂ ਇਸ ਵਾਰਡ ਤੋਂ ਖੜੇ ਨੇ ਤੇ ਸਾਰਿਆਂ 'ਚ ਬਹੁਤ ਉਤਸ਼ਾਹ ਆ ਤੇ ਜੋ ਪਿਛਲੇ ਸਮੇਂ 'ਚ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ, ਕਾਗਜ਼ ਰਿਜੈਕਟ ਕੀਤੇ ਲੋਕਾਂ ਦੇ, ਜੋ ਇਹ ਰੋਸ ਦਾ ਜਵਾਬ ਆ ਲੋਕ ਵੋਟ ਪਾ ਕੇ ਦੇਣਗੇ। ਤੇ ਮੈਨੂੰ ਪੂਰਨ ਉਮੀਦ ਆ ਵੀ ਇਸ ਜਿਹੜਾ 12 ਨੰਬਰ ਵਾਰਡ ਸਮਰਾਲੇ ਦਾ, ਇੱਥੋਂ ਸਾਡਾ ਵੀਰ ਤੇਜੀ ਭਾਰੀ ਬਹੁਮਤ ਨਾਲ ਜਿੱਤੂਗਾ।
ਢਿੱਲੋਂ ਸਾਹਿਬ, ਗੱਲ ਕਰੀਏ ਜਿਹੜਾ ਦੂਜਾ ਉਮੀਦਵਾਰ ਹੈ ਇਸ ਵਾਰਡ ਦਾ ਨਹੀਂ ਹੈਗਾ, ਤੇਜੀ ਇਸ ਵਾਰਡ ਦਾ, ਇਸ ਬਾਰੇ ਤੁਹਾਡੇ ਕੀ ਵਿਚਾਰ?
ਦੇਖੋ, ਉਸ ਉਮੀਦਵਾਰ ਬਾਰੇ ਮੈਂ ਜੇ ਆਪਾਂ ਗੱਲ ਜ਼ਿਆਦਾ ਕਹਾਂਗੇ ਉਹ ਕੋਈ ਫਾਇਦਾ ਨਹੀਂ। ਲੋਕਾਂ ਨੂੰ ਭਲੀ ਭਾਂਤੀ ਜਾਣੂ ਨੇ ਕਿ ਉਹ ਪਹਿਲਾਂ ਕਿੱਥੋਂ ਲੜੇ ਸੀ, ਕਿਹੜੇ ਵਾਰਡ ਤੋਂ ਲੜੇ ਸੀ, ਕਿਹੜੀ ਪਾਰਟੀ ਤੋਂ ਲੜੇ ਸੀ, ਹੁਣ ਕਿੱਥੋਂ ਕਿਵੇਂ ਲੜ ਰਹੇ ਨੇ। ਸੋ ਮੇਰੇ ਕਹਿਣ ਤੋਂ ਸਿਰਫ ਇਹ ਭਾਵ ਆ ਵੀ ਜਿਹੜਾ ਤੁਹਾਡਾ ਆਪਣਾ, ਤੁਹਾਡੇ ਆਪਣੇ ਵਾਰਡ ਦਾ ਉਮੀਦਵਾਰ ਆ, ਜਿਹੜਾ ਤੁਹਾਡੇ ਵਿੱਚ ਰਹਿੰਦਾ ਸਦਾ, ਤੁਹਾਡੇ ਵਿੱਚ ਪਹਿਲਾਂ ਵੀ ਸੀ, ਅੱਗੇ ਵੀ ਰਹਿਣਾ, ਲੋਕ ਯਕੀਨਨ ਤੌਰ ਤੇ ਉਹਦਾ ਸਾਥ ਦੇਣਗੇ। ਤੇ ਉਸ ਲਈ ਸਾਰੀਆਂ ਕਸੌਟੀਆਂ ਜੇ ਮੈਂ ਸਾਰੇ ਪੈਮਾਨੇ ਮੰਨਾਂ ਤੇ ਸਭ ਤੋਂ ਜੋ ਜੇ ਮੈਂ ਕਹਾਂ ਵੀ ਨੰਬਰ 1 ਤੇ ਜੋ ਉਮੀਦਵਾਰ ਆ ਉਹ ਵੀ ਤੇਜੀ ਆ ਤੇ ਰਹੂਗਾ ਵੀ ਤੇ ਜੇਤੂ ਵੀ ਰਹੂਗਾ।